ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਹੀ ਗੱਲ ਜੀ।
ਅੱਜ ਆਪਾਂ ਆਏ ਆ ਛੋਟੇ ਵੀਰਾਂ ਕੋਲੇ ਚੰਡੀਗੜ੍ਹ ਦੇ ਕੋਲ, ਚੰਡੀਗੜ੍ਹ ਹੀ ਕਹਿ ਸਕਦੇ ਇਹਨੂੰ।
ਹਾਂਜੀ ਹਾਂਜੀ ਵੀਰ, ਚੰਡੀਗੜ੍ਹ ਆਪਣਾ ਜ਼ਿਲ੍ਹਾ ਤਾਂ ਮੋਹਾਲੀ ਆ।
ਮੋਹਾਲੀ ਆ।
ਹਾਂਜੀ।
ਤੇ ਟਰੈਕਟਰ ਹੈਗਾ ਮਹਿੰਦਰਾ, ਵੀਰਾਂ ਨੇ ਬਹੁਤ ਸੋਹਣਾ ਬਣਾਇਆ। ਕੱਲੀ ਕੱਲੀ ਚੀਜ਼ ਤੁਹਾਨੂੰ ਦਿਖਾਉਣੇ ਵੀ ਆਪਾਂ ਨਾਲ ਦੀ ਨਾਲ, ਮੈਨੂੰ ਕੀ ਕੁਛ ਲਾਇਆ ਕੀ ਨਹੀਂ। ਮਹਿੰਦਰੇ ਦਾ ਤਾਂ ਵੈਸੇ ਵੀਰਾਂ ਨੇ ਕਿਤੇ ਨਾਂ ਨਿਸ਼ਾਨ ਰਹਿਣ ਨਹੀਂ ਦਿੱਤਾ, ਹੁਣ ਆਪਦੇ ਲੋਗੋ ਲਾਗੋ ਲਾਏ ਪਏ ਹਨਾ।
ਨਾ ਸਹੀ ਹੈ, ਸਹੀ ਹੈ ਭਾਜੀ।
ਤੇ ਇਹ ਪਿੰਡ ਕਿਹੜਾ ਵੀਰੇ ਆਪਣਾ?
ਇਹ ਆਪਣਾ ਵੀਰ ਸਿੰਘਪੁਰਾ ਪਿੰਡ ਆ।
ਸਿੰਘੂਪੁਰਾ।
ਸਿੰਘਪੁਰਾ, ਸਿੰਘਪੁਰਾ।
ਇੱਥੋਂ ਮੋਹਾਲੀ ਆਪਾਂ ਨੂੰ ਕਿੰਨੀ ਕੁ ਦੂਰ ਆ?
ਆਪਣਾ ਉਰੇ ਤੇ ਪੈਂਦਾ 24 ਕੁ ਕਿਲੋਮੀਟਰ ਪੈ ਜਾਂਦਾ ਵੀਰ ਮੋਹਾਲੀ।
24 ਕਿਲੋਮੀਟਰ।
ਹਾਂਜੀ ਹਾਂ।
ਯਾਰ ਇੱਥੇ ਵੀ ਤੁਹਾਡੇ ਆ ਬੰਨ ਲੱਗ ਗਏ ਹਿਸਾਬ ਕਿਤਾਬ ਚੰਡੀਗੜ੍ਹ ਵਾਲੇ ਆ।
ਇਹ ਆਪਣਾ ਵੀਰ ਆਪਾਂ ਵੈਸੇ ਹੈ ਨਾ ਵੀਰ ਸ਼ਹਿਰ 'ਚ ਬੈਠੇ ਆ, ਕੁਰਾਲੀ ਸ਼ਹਿਰ 'ਚ, ਖਾਸ ਕੁਰਾਲੀ ਸ਼ਹਿਰ ਹੀ ਹੈ ਇਹ।
ਖਾਸ ਕੁਰਾਲੀ ਸ਼ਹਿਰ।
ਸ਼ਹਿਰ ਹੀ ਹੈ, ਹਾਂਜੀ ਹਾਂ।
ਨੇੜੇ ਉਹੀ ਫਿਰ ਕੁਰਾਲੀ ਪਿਆ ਸ਼ਹਿਰ ਪੈ ਜਾਂਦਾ ਆਪਾਂ ਨੂੰ।
ਇਹ ਸ਼ਹਿਰ ਹੀ ਹੈ ਵੀਰ, ਆਪਾਂ ਜਦੋਂ ਸ਼ਹਿਰ 'ਚ ਬੈਠੇ ਆ ਇੱਕ ਤਰ੍ਹਾਂ ਦੇ।
ਮਹਿੰਗੀ ਲੈਂਡ ਵਾਲੇ ਬੰਦੇ ਜੇ।
ਹਾਂਜੀ ਹਾਂ। ਨਾ ਸਹੀ ਹੈ, ਸਹੀ ਹੈ ਜੀ।
ਆਇਆ ਜੀ ਗਰੁੱਪ, ਟਰੈਕਟਰ ਵਿਖਾਈਏ ਵੀਰਾਂ ਨੂੰ ਜਿਹੜੀ ਚੀਜ਼ ਆਪਾਂ ਵਿਖਾਉਣੀ ਹੈ। ਮਹਿੰਦਰਾ ਉਹ ਅੰਦਰ ਮੈਂ ਦੇਖਦਾ ਪਿਆ johndeere ਵੀ ਖੜਾ, ਉਹਦੇ ਤੇ ਇੰਨੀ ਰੀਝ ਨਹੀਂ ਮਿਲਦਾ ਲਾਈ, ਇਹ ਤੇ ਇੰਨੀ ਰੀਝ ਕਾਹਤੋਂ ਲਾਈ? ਪਹਿਲਾਂ ਤਾਂ ਇਹ ਦੱਸ। ਇੱਥੇ ਆਇਆ ਲਾਗੇ, ਮੇਰੇ ਲਾਗੇ ਹੀ ਰਹੀ।
ਵੀਰ ਦੱਸਾਂ ਗੱਲ, ਇਹ ਦੱਸਾਂ ਗੱਲ ਕੀ ਹੈ ਵੀਰ, ਇਹ ਹੈਗਾ ਤਾਂ ਥੋੜਾ ਜਿਹਾ ਆਪਣਾ ਸ਼ੁਰੂ ਤੋਂ ਸ਼ੌਂਕ ਪਿਆ ਸਾਡਾ ਟਰੈਕਟਰ ਨਾਲ, ਇਹਦੇ ਨਾਲ, ਮਹਿੰਦਰੇ ਨਾਲ।
ਮਹਿੰਦਰੇ ਨਾਲ।
ਹਾਂਜੀ ਹਾਂ।
ਹਾਂ,
ਇਹ ਜੋ ਹੁਣ ਐਦਾਂ ਨਾ, ਚਲੋ ਟਰੈਕਟਰ ਤਾਂ ਸਾਰੇ ਹੀ ਤਿਆਰ ਹੁੰਦੇ ਆ, ਜਿੱਦਾਂ ਮਤਲਬ John Deere A to Z ਟਰੈਕਟਰ ਤਿਆਰ ਹੁੰਦੇ ਆ, ਤੇ ਮਹਿੰਦਰਾ ਹਨਾ ਫਿਰ ਵੀ ਆਪਣੇ ਪੰਜਾਬ 'ਚ ਅੱਧ ਨਾਲੋਂ ਵੱਧ ਘੱਟ ਹੋਏ ਹੋਏ ਟਰੈਕਟਰ ਤਿਆਰ।
ਸਾਰੇ ਕਰਦੇ ਆ। ਹਾਂ ਹਾਂ ਹਾਂ।
ਆਪਣੇ ਸਭ ਤੋਂ ਪਹਿਲਾਂ ਆਪਾਂ ਨੇ ਮਹਿੰਦਰਾ ਟਰੈਕਟਰ ਤਿਆਰ ਕਰਾ ਲਿਆ ਤਾਂ ਕਿ ਐਦਾਂ ਕਿ ਵੱਖਰੀ ਚੀਜ਼ ਤਿਆਰ ਕਰਾਉਣੀ ਹੈ। ਜੇ ਕਰਾਉਣੇ ਨੂੰ ਅਸੀਂ ਹੋਰ ਟਰੈਕਟਰ ਲੈ ਕੇ ਵੀ ਤਿਆਰ ਕਰਾ ਸਕਦੇ ਤੇ ਵੀ ਅਸੀਂ ਵੱਖਰੀ ਚੀਜ਼ ਤਿਆਰ ਉਹ ਕਰਨਾ ਚਾਹੁੰਦੇ ਤਿਆਰ ਇਹ।
ਹੂੰ ਹੂੰ ਤੇ ਫੇਰ ਤਾਂ ਕਰਕੇ ਤੇ ਰੀਝਾਂ ਵੀ ਪਤੰਦਰੋਂ ਤੁਸੀਂ ਚੰਗੀਆਂ ਹੀ ਲਾਤੀਆਂ ਲੱਗਦੀਆਂ।
ਹਾਂਜੀ ਹਾਂ। ਹਾਂਜੀ ਹਾਂ। ਹਾਂਜੀ ਹਾਂਜੀ ਵੀਰ, ਰੀਜਾਂ ਦਾ।
ਇਹ ਕਿੰਨਾ ਮਾਡਲ ਆ?
ਇਹ 16 ਮਾਡਲ ਆ ਵੀਰ।
16 ਮਾਡਲ।
16 ਮਾਡਲ ਹੈ।
ਪਹਿਲਾਂ ਤਾਂ ਇਹ ਦੱਸ ਵੀ ਇਹ ਟਰੈਕਟਰ ਚੱਲਿਆ ਕਿਵੇਂ, ਵੀ ਕਹਿਣ ਦਾ ਮਤਲਬ ਕੋਈ ਰਿਪੇਅਰ ਵਗੈਰਾ ਤਾਂ ਨਹੀਂ ਕੱਢੀ ਇਹਨੇ, ਕੋਈ ਭੰਨ ਤੋੜ ਜਾਂ ਕੁਛ ਇਦਾਂ?
ਨਾ ਨਾ ਵੀਰ, ਰਿਪੇਅਰ ਪੂਰ ਤਾਂ ਕੁਛ ਵੀ ਨਹੀਂ, ਭੰਨ ਤੋੜ ਕੁਛ ਵੀ ਨਹੀਂ ਹੋਇਆ ਹੋਇਆ। ਇਹ
16 ਮਾਡਲ ਆ, 16 ਤੋਂ ਹੁਣ ਤੱਕ ਕੋਈ ਨਹੀਂ,
ਕੁਛ ਵੀ ਨਹੀਂ ਹਲੇ, ਅਨਟੱਚ ਹੈ। ਮਤਲਬ ਜਿੱਦਾਂ ਆਪਾਂ ਨੇ ਕੰਪਨੀ 'ਚ ਕਢਾਇਆ, ਬਸ ਸਰਵਿਸ ਵਗੈਰਾ ਹੋਇਆ, ਟਰਬੋ ਟਰਬੋ ਹਲੇ ਕੁਛ ਵੀ ਨਹੀਂ ਲਵਾਇਆ ਹੋਇਆ।
ਓਰੀਜਨਲ ਆ ਸਾਰਾ, ਸਰਵਿਸ ਵਗੈਰਾ ਆਪਦਾ ਟਾਈਮ ਟੂ ਟਾਈਮ ਹਨਾ।
ਓਰੀਜਨਲ ਹੈ, ਸਿੰਪਲ ਹੈ ਹਲੇ। ਹਾਂਜੀ ਹਾਂ, ਮੈਂ ਟਾਈਮ ਟੂ ਟਾਈਮ ਹੀ ਹੈ ਜੀ, ਹਾਂਜੀ ਹਾਂ।
Very good. ਤੇ ਆਹ ਜਿਹੜਾ ਇੰਨਾ ਕੁਛ ਇਹਦੇ ਉੱਪਰ ਲਾਇਆ, ਇਹ ਕਦੋਂ ਕਦਾ ਲਾਇਆ ਤੇ ਰੀਝ ਕਦੋਂ ਆਈ?
ਹਾਂਜੀ। ਇਹ ਵੀਰ ਮੈਂ ਤੁਹਾਨੂੰ ਗੱਲ ਕਹਾਂ, ਮੈਨੂੰ 3 ਕੁ ਸਾਲ ਹੋ ਗਏ ਮੇਰੇ ਵਿਆਹ ਹੋਏ ਨੂੰ, ਤੇ ਮੇਰਾ ਸ਼ੌਂਕ ਇੱਕੇ ਦਾ ਕਿ ਟਰੈਕਟਰ ਤਿਆਰ ਕਰਾਉਣਾ ਏ ਤੇ ਹਾਂ ਬਸ ਕਿ ਵਿਆਹ ਨੂੰ ਮੈਂ ਕਹਿੰਦਾ ਜਿੱਦਣ ਮੇਰਾ ਵਿਆਹ ਦਾ ਉਹ ਤੇ 2 ਦਿਨ ਪਹਿਲਾਂ ਟਰੈਕਟਰ ਤਿਆਰ ਹੋ ਕੇ ਆਇਆ ਤਾ ਉੱਥੇ ਤੇ ਮੈਂ ਕਹਿੰਦਾ ਆਟੋ ਲੈਂਡ ਵਾਲੇ ਦੇ ਆਪਣੇ ਨਵੇਂ ਸ਼ਹਿਰ ਤੋਂ ਆਟੋ ਲੈਂਡ ਵਾਲੇ ਭਾਜੀ ਨੇ ਟਰੈਕਟਰ ਤਿਆਰ ਕਰਕੇ ਦਿੱਤਾ ਹੋਇਆ ਆਪਾਂ ਨੂੰ।
ਜਿਹੜਾ ਖੜ ਖੜ ਦੇਖਣਾ। ਹੂੰ ਅੱਛਾ, ਪੂਰੀਆਂ ਰੀਝਾਂ ਲਾਈਆਂ ਉਹਨੇ ਵੀ ਯਾਰ।
ਹਾਂਜੀ ਹਾਂਜੀ।
ਮੈਂ ਕਹਿੰਦਾ ਨਹੀਂ, ਆਹ ਲਾਈਟਿੰਗ ਵਗੈਰਾ ਉਹਨੇ ਲਾਤੀ, ਜਿਹੜੇ ਆ ਪਿਛਲੇ ਰਿਮ ਆ ਉਹ ਵੀ ਉਹਨੇ ਤਿਆਰ ਕੀਤੇ ਕਿ ਹੋਰ ਕਿਤੋਂ ਕਰਾਏ?
ਹਾਂਜੀ। ਉਹਨਾਂ ਨੇ ਉਹ ਕਰਿਆ ਭਾਜੀ ਤਿਆਰ ਵੀ, ਉਹਨਾਂ ਨੇ ਰਿਮ ਉਹਨਾਂ ਨੇ ਵੀ ਤਿਆਰ ਕਰੇ ਹੋਏ ਆ।
ਕੱਲੀ ਕੱਲੀ ਚੀਜ਼ ਉਹ ਬਾਈ ਨੇ।
ਹਾਂਜੀ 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 ਹਾਂ, ਸਭ ਕੁਝ ਉਹਨਾਂ ਦੇ ਉਹ ਤਿਆਰ ਹੋਇਆ ਜੀ ਇਹ।
ਆਹ ਵਾਲੀਆਂ ਲਾਈਟਾਂ ਵੀ ਆ ਵੀ।
ਹਾਂਜੀ ਹਾਂ।
ਇਹ 16 ਦੇ ਵਿੱਚ ਕਿੰਨੇ ਦਾ ਮਿਲਿਆ ਸੀ ਉਦੋਂ 2016 ਚ?
16 ਚ 6 ਦਾ ਉਸ ਟਾਈਮ ਪਤਾ ਨਹੀਂ 5.5 ਜਾਂ 6 ਦਾ ਬਾਪੂ ਹੀ ਉਹ ਲੈ ਕੇ ਆਏ ਤੇ ਵੀਰ, ਮੈਂ ਤਾਂ ਚਲੋ ਉਸ ਟਾਈਮ ਗਿਆ ਨਹੀਂ।
ਚੇਤਾ ਕੁਛ? ਸਾਡੇ ਉਹ ਤੋਂ ਛੋਟਾ ਹੈਗਾ, 10 ਸਾਲ ਪਹਿਲਾਂ ਦੀ ਗੱਲ ਆ, 5 9 ਸਾਲ।
ਹਾਂਜੀ ਹਾਂ। ਹਾਂਜੀ ਹਾਂ।
ਤੇ ਏਅਰ ਕਲੀਨਰ ਇਹਦਾ ਕਿੱਧਰ ਗਿਆ?
ਏਅਰ ਕਲੀਨਰ ਵਿੱਚੇ ਕਰਿਆ ਸਿੰਪਲ ਇਹਦਾ, ਉਹ ਜਿਹੜਾ ਸੁੱਕਾ ਹੀ ਕਰਤਾ।
ਸੁੱਕਾ ਕਰਤਾ, ਟਰਬੋ ਨਹੀਂ ਉਦਾਂ ਲਾਈ।
ਹਾਂਜੀ ਹਾਂ। ਟਰਬੋ ਟਰਬੋ ਕੁਛ ਵੀ ਨਹੀਂ ਹੈ।
ਬਸ ਹੁਣ ਕਰਨਾ ਹੀ ਤਿਆਰ ਟਰਬੋ ਟਰਬੋ ਨੂੰ, ਹੁਣ ਬਸ ਕਰ ਦੇਣੀ ਆ, ਕੁੱਤੀ ਪਾ ਦੇਣੀ ਆ।
ਆਨੰਦਪੁਰ ਸਾਹਿਬ ਮੇਰੇ।
ਹਾਂਜੀ ਹਾਂ, ਕੁੱਤੀ ਪਾਉਂਗੀ ਜੀ ਹੁਣ ਨਵੇਂ ਮੇਲੇ।
ਇਹ ਤਾਂ ਯਾਰ ਉਦਾਂ ਵੀ ਬਹੁਤ ਦੌੜਦੇ ਆ ਹਨਾ?
ਹਾਂਜੀ ਹਾਂ, ਸਹੀ।
ਓਰੀਜਨਲ ਵੀ ਇਹ ਹਾਈ ਸਪੀਡ ਆ ਕਿ ਨਹੀਂ?
ਨਾ, ਹਾਈ ਸਪੀਡ ਆ, ਹਾਈ ਸਪੀਡ ਆ ਵੀਰ ਇਹ।
ਇਹ ਓਰੀਜਨਲ ਦੌੜ ਲੈਂਦੇ ਆ ਮੈਨੂੰ ਲੱਗਦਾ 50 60 ਤੇ ਤਾਂ
ਹਾਂ, ਮਤਲਬ ਇੰਨਾ ਕੁ ਤਾਂ ਭੱਜ ਲੈਂਦੇ, 50 ਕੁ ਦੀ ਔਸਤ ਤਾਂ ਹੈਗੀ ਆ ਇਹਦੀ ਭੱਜਣ ਦੀ।
ਹੈਗੀ ਆ ਹਨਾ। ਜਿਵੇਂ ਦੂਜੇ ਟਰੈਕਟਰ ਜੇ 40 ਤੇ ਜਾਂਦੇ, ਇਹ 50 ਤੇ ਜਾਂਦੇ ਆ।
ਹਾਂ, 50 ਦੀ ਤਾਂ। ਹਾਂ, 50 ਦੇ ਤਾਂ ਜਾਂਦੇ ਆ। ਦੱਸਾਂ ਗੱਲ ਕੀ ਆ, ਇਦਾਂ ਜੇ ਆਪਾਂ ਹੁਣ ਜ਼ਿਆਦਾ ਮੋਡੀਫਾਈ ਮਤਲਬ ਕਰਾ ਤਾਂ ਕਰਾ ਰਹੀ, ਫਿਰ ਤਾਂ ਗਾਂਹ ਦੀ ਸਪੀਡਾਂ ਹੋ ਗਈਆਂ।
ਉਹ ਤਾਂ ਫਿਰ ਗਾਂਹ ਵਾਲੀ ਗੱਲ ਹੋ ਜਾਂਦੀ ਨਾ।
ਇਹਨਾਂ ਦੀ ਜਿਹੜੀ ਮਹਿੰਦਰੇ ਦੀ ਇਹੀ ਗੱਲ ਦੀ ਕੁਆਲਿਟੀ ਹੈਗੀ, ਸਿੰਪਲ ਰੀਜਨਲ ਚ ਵੀ ਭੱਜਦਾ ਇਹ।
ਹਾਂ, ਓਰੀਜਨਲ ਭੱਜ ਲੈਂਦੇ ਆ। ਹਾਂ, ਵੀ ਆਮ ਟਰੈਕਟਰ ਨੂੰ ਇਹ ਲਾਗੇ ਨਹੀਂ ਲੱਗਣ ਦਿੰਦਾ।
ਹਾਂਜੀ ਹਾਂਜੀ।
ਇਹ ਹੈ ਕਿਹੜਾ ਮਹਿੰਦਰਾ ਉਦਾਂ ਹੁਣ ਤੁਸੀਂ ਆਹ ਤਾਂ ਲਾਇਆ ਨਹੀਂ?
ਇਹ 575 DI ਆ ਵੀਰ ਇਹ, ਮਹਿੰਦਰਾ 575 DI।
575 DI।
ਹਾਂਜੀ ਹਾਂ।
ਬਹੁਤ ਕਾਇਮ ਟਰੈਕਟਰ ਆ ਯਾਰ ਇਹ।
ਹਾਂਜੀ ਹਾਂ।
ਇਹ ਵੱਡਿਆਂ ਦੀ ਥਾਂ ਤੇ ਵੱਡਾ, ਛੋਟਿਆਂ ਦੀ ਜਗ੍ਹਾ ਛੋਟਾ, ਬਾਹਲਾ ਕਾਇਮ ਟਰੈਕਟਰ ਆ ਇਹ ਤਾਂ।
ਸਹੀ ਸਹੀ ਗੱਲ ਹੈ, ਸਹੀ ਗੱਲ।
ਹੁਣ ਆਪਣੇ ਉਹ ਜ਼ਿਮੀਂਦਾਰ ਚਲੋ 16 ਦੇ ਟਾਇਰਾਂ ਮਗਰ ਪੈ ਗਏ, ਆਪਣੇ ਬਾਪੂ ਉਹਨਾਂ ਨੇ ਇਹੀ ਚਲਾਏ ਆ।
ਹਾਂਜੀ ਹਾਂ। ਹਾਂਜੀ ਹਾਂਜੀ।
ਤੇ ਮੈਂ ਕਹਿੰਦਾ ਵੀ ਹੁਣ ਮੈਂ ਜੇ ਗਲਤ ਨਾ ਹੋਵਾਂ, ਪਤਾ ਨਹੀਂ ਕਈ ਵੀਰ ਮੇਰੇ ਨਾਲ ਗਲਤ ਵੀ ਹੋਣਗੇ ਇਸ ਗੱਲ ਨਾਲ, ਇਹ ਕਈ ਥਾਵਾਂ ਤੇ ਇਹੋ ਜਿਹਾ ਅੜ ਜਾਂਦਾ ਵੀ ਜਿੱਥੇ ਉਹ ਨਹੀਂ ਅੜਦੇ, ਇਹ ਬਾਹਲਾ ਜ਼ੋਰ ਮਾਰ ਜਾਂਦਾ।
ਸਹੀ ਗੱਲ ਆ, ਸਹੀ ਗੱਲ ਆ ਭਾਜੀ ਇਹ। ਮੈਂ ਤੁਹਾਨੂੰ ਦੱਸਦਾ, ਇੱਕ ਵਾਰੀ ਏਦਾਂ ਨਾ ਟਰਾਲੀ ਗੜ ਗਈ, ਰੇਹ ਦੀ ਲੱਦੀ ਹੋਈ ਸੀ ਤੇ ਗੜੀ ਹੋਈ, ਹੋਰ ਦੋ ਤਿੰਨ ਟਰੈਕਟਰ ਬੁਲਾ ਕੇ ਦੇਖ ਲਏ ਕਿ ਨਿਕਲਿਆ ਨਹੀਂ।
ਹੂੰ ਹੂੰ ਹੂੰ
ਉਦੋਂ ਮੈਂ ਕਿਹਾ ਚੱਲ ਐਂ ਦੇਖੀ ਜਾਊਂਗੇ, ਹੁਣ ਕੁਛ ਤਾਂ ਕੁਛ ਕਰੂੰਗੇ ਹੀ।
ਹਾਂ,
ਕੱਲੇ ਨਾਲ ਟਰਾਲੀ ਪੱਟੀ ਆ, ਫਿਰ ਸਾਰਾ ਪਿੰਡ ਦੇਖੇਗੀ ਹਾਂ ਕੱਲੇ ਨਾਲ ਟਰਾਲੀ ਪੱਟ ਤੀ।
ਵੀ ਇਹ ਇਕੱਲੇ ਨੇ ਵੱਟ ਲਈ। ਉਹੀ ਗੱਲ ਆ, ਦੇਖਣ ਨੂੰ ਲੱਗਦਾ ਵੀ ਛੋਟਾ, ਪਰ ਇਹ ਜੋ ਇਹਦੇ ਇੰਜਨ ਇਹਦਾ 4 ਸਿਲੰਡਰ ਹੀ ਆ ਨਾ, ਇੰਜਨ ਬਹੁਤ ਤਕੜਾ ਇਹਦਾ।
ਹਾਂਜੀ ਹਾਂ। ਚਾਰ ਸਿਲੰਡਰ, ਹਾਂਜੀ ਹਾਂ। ਹਾਂਜੀ, ਚਾਰ ਸਿਲੰਡਰ ਜੀ।
ਤੇ ਆਹ ਲਾਈਟਾਂ ਵਾਈਟਾਂ, ਇਹ ਤੇ ਖਰਚਾ ਕਿੰਨਾ ਕੁ ਆ ਗਿਆ ਸੀਗਾ?
ਵੀਰ ਉਸ ਟਾਈਮ ਮੇਰਾ ਸਾਰਾ ਵਿਆਹ ਦੇ ਤਕਰੀਬ ਲੱਗ ਗਿਆ ਤਾਂ 3 ਕੁ ਲੱਖ ਦੇ ਟਰੈਕਟਰ ਪਰ ਲੱਗ ਗਿਆ ਤਾ ਉਸ ਟਾਈਮ ਸਾਰੇ ਪਰੇ।
ਆਈਡੀਆ ਜਿਹਾ। 3 ਲੱਖ ਰੁਪਈਆ ਲਾਦਾ।
3 ਲੱਖ ਰੁਪਏ ਲੱਗ ਗਿਆ ਤਾ ਵੀਰ।
5 5.5 ਦਾ ਟਰੈਕਟਰ ਅੱਧੇ ਹੀ ਲਾਤੇ, 6 ਦਾ ਲਾ ਲਾ ਤੂੰ ਅੱਧੇ ਲਾਤੇ ਹਨਾ।
ਹਾਂਜੀ ਹਾਂ। ਸਹੀ ਗੱਲ ਹੈ ਜੀ।
ਬੜਾ ਤਗੜਾ ਦਿਲ ਕੱਢਿਆ, ਉਹੀ ਗੱਲ ਮਹਿੰਗੀ ਲੈਂਡ ਤੇ ਬੈਠੇ ਜੇ।
ਨਾ,
ਚਲੋ ਵਾਹਿਗੁਰੂ ਯਾਰ।
ਹੁਣ ਤਾਂ ਭਰਾਵਾ ਹੁਣ ਤਾਂ ਖੇਤੀ ਨੂੰ ਰੱਖਿਆ ਹੋਇਆ, ਹੁਣ ਤਾਂ ਇਹਨੇ ਤੁਹਾਨੂੰ ਦੱਸਦਾ ਰਿਹਾ ਕਿ ਬਾ ਹੁਣ ਇਹਨੇ ਜਿਹੜਾ ਮੈਂ ਕਿਹਾ ਖੇਤਾਂ ਨੂੰ ਚੱਲਣ ਦੋ ਕੀ ਇਹਨੇ ਹੁਣ ਬਸ ਹੋਲੇ ਮਹੱਲੇ ਤੱਕ ਪਾ ਦੇਣੀ ਆ ਕੁੱਤੀ ਨਵੀਂ ਇਹਨੇ।
ਹੂੰ, ਕੋਈ ਗੱਲ ਨਹੀਂ ਵਾਹਿਗੁਰੂ। ਆ ਟਾਇਰ ਵੀ ਉਦੋਂ ਹੀ ਪਾਏ ਸੀਗੇ?
ਉਦੋਂ ਸਭ ਕੁਝ ਉਦੋਂ ਪਾਏ ਤਾਂ, ਰੇਡੀਅਲ ਵੀ ਉਦੋਂ ਪਾਏ ਤੇ ਮੁਰਲੇ ਵੀ ਉਦੋਂ ਪਾਏ ਤੇ ਦੋ ਬੈਟਰੀਆਂ ਲੱਗੀਆਂ ਹੋਈਆਂ।
ਬੈਟਰੀਆਂ ਦੋ ਆ, ਇੱਕ ਕਿੱਥੇ ਆ?
ਦੋ ਆ ਬਾਜੀ, ਇੱਕ ਉਹ ਪਰਲੀ ਸਾਈਡ ਆ।
ਅੱਛਾ, ਦੋਨੋਂ ਸਾਈਡ ਹੀ ਆ ਬੈਟਰੀਆਂ।
ਦੋਨੋਂ ਸਾਈਡ ਬੈਟਰੀਆਂ।
ਬੱਲੇ ਉਹ ਤੇਰੇ, ਦੋ ਬੈਟਰੀਆਂ ਫਿਰ ਆ ਲਾਈਟਾਂ ਵਗੈਰਾ ਇੰਨਾ ਸਿਸਟਮ ਵਾਸਤੇ ਤਾਂ ਦੋ ਲਾਈਆਂ ਹੋਣੀਆਂ।
ਹਾਂਜੀ ਹਾਂ, ਸਿਸਟਮ ਵਾਸਤੇ ਦੋ ਲੱਗੀਆਂ ਹੋਈਆਂ ਬੈਟਰੀ।
ਇਹ ਕਿੰਨੀਆਂ ਬੇਸਾਂ?
ਇਹ 6 ਬੇਸਾਂ ਭਾਜੀ, ਇਹ ਅਲਪਾਈਨ ਦੀਆਂ।
6। ਓਕੇ।
ਹਾਂਜੀ ਹਾਂ। ਇਹ ਆਪਣੇ
ਤੇ ਆਹ ਵਾਲੇ ਸਪੀਕਰ ਜਿਹੜੇ ਆ ਵਿੱਚ ਲੱਗੇ, ਇਹ ਚੱਲਦੇ ਆ?
ਇਹ ਚੱਲਦੇ ਆ ਭਾਈ।
ਇਹਨਾਂ ਨੂੰ ਸਪੇਸ ਇੰਨੀ ਮਿਲ ਜਾਂਦੀ ਆ ਵੀ ਇਹ?
ਹਾਂਜੀ ਹਾਂ, ਮਿਲਦੀ ਆ। ਮਤਲਬ ਇਦਾਂ ਨਾ ਦੱਸਾਂ ਗੱਲ ਕਿਆ, ਤੁਹਾਨੂੰ ਪਤਾ ਜਿੰਨੇ ਕੁ ਆਪਾਂ ਨੇ ਆਵਾਜ਼ ਨੋਰਮਲ ਸੁਣਨੀ ਹੁੰਦੀ ਆ, ਉਨੇ ਕੁ ਆਪਾਂ ਨੂੰ ਚੱਲਦੇ ਆ।
ਹੂੰ
ਮਤਲਬ ਇਦਾਂ ਨਹੀਂ ਕਿ ਜੇ ਜ਼ਿਆਦਾ ਕਹੇ ਤਾਂ ਚੱਲਦੇ ਵੀ ਆ, ਇਹ ਗੱਲ ਨਹੀਂ ਹੈ।
ਹੂੰ ਆ ਜਿਹੜੇ ਆਹ ਤਾਂ ਸੁਣਨੇ ਹੁੰਦੇ ਨੇ ਹਨਾ, ਇਹ ਤਾਂ ਬਸ ਉਹੀ ਆ ਵੀ 2-4 ਮਿੰਟ ਦਾ ਸ਼ੌਂਕ ਲਾਉਣ ਨੂੰ।
ਜੇ ਆਪਾਂ ਹੁਣ ਚਲਾ ਦਈਏ ਸੈਟ, ਇਹ ਤਾਂ ਸੁਣਨੇ ਹੁੰਦੇ ਪਰ ਇਹ ਨਹੀਂ ਸੁਣਦੇ। ਸਹੀ ਗੱਲ। ਇਹ ਬੂਫਰ ਇੱਕ ਐਂਪ ਚਲਾ ਰਿਹਾ ਇਹ।
ਇੱਕ ਐਂਪ ਆ ਇੰਨੇ ਉੱਪਰ
ਹਾਂ, ਇੱਕ ਐਂਪ ਚਲਾ ਰਿਹਾ ਇਹ। ਮੈਂ ਕਹਿੰਦਾ ਐਵਾਟਾਰ ਦਾ ਲੱਗਿਆ ਹੋਇਆ।
ਕਿਹੜਾ ਐਸਾ ਐਂਪ ਆ ਉਹ ਜਿਹੜਾ ਇਹਨਾਂ ਚਲਾਈ?
ਇੱਕ ਐਂਪ ਚਲਾ ਰਿਹਾ ਛੇ ਵੂਫਰ ਇਹ। ਅਲਪਾਈਨ ਦੇ ਛੇ ਵੂਫਰ ਇੱਕ ਐਂਪ ਚਲਾ ਰਿਹਾ ਇਹ।
ਤੇ ਗਰਮ ਗੁਰਮ ਤਾਂ ਨਹੀਂ ਹੁੰਦਾ?
ਨਹੀਂ ਨਹੀਂ, ਮੈਂ ਕਹਿੰਦਾ ਅਸੀਂ ਹੋਲੇ ਮਹੱਲੇ ਤੱਕ ਅਸੀਂ ਜਦ ਜਾਂਦੇ ਆ, ਬੰਦ ਕਰਦੇ ਹੀ ਨਹੀਂ ਹੈ ਰੋਡ ਤੇ ਜਾਂਦੇ ਨੂੰ।
ਚੱਲੀ ਜਾਂਦਾ।
ਚੱਲੀ ਜਾਂਦਾ। ਇੱਕ ਜੇ ਕਿਤੇ ਖੜ ਗਏ ਤਾਂ ਆਪਾਂ ਰੋਡ ਤੇ ਇੱਕ ਅੱਧੇ ਮਿੰਟ, ਉਹ ਗੱਲ ਵੱਖਰੀ ਆ, ਤੇ ਮੈਂ ਕਹਿੰਦਾ ਬੰਦੇ ਨਹੀਂ ਕਰਦੇ ਅਸੀਂ ਕਦੇ।
ਉਦੋਂ ਤਾਂ ਚੱਲ ਹਾਂ। ਯਾਰ ਬੜੀ ਵੱਡੀ ਗੱਲ ਹੈ ਯਾਰ, ਜਗਰੂਪ ਇੱਕ ਚਲਾ ਦਿੰਦਾ ਹੁੰਦਾ?
ਹਾਂ ਹਾਂ, ਚਲਾਉਂਦੇ ਆ ਭਰਾ।
ਯਾਰ ਮੈਂ ਤਾਂ ਪਤੰਦਰਾ।
ਨਾ ਤੁਹਾਨੂੰ ਦਿਖਾ ਦਿੰਦੇ ਆ, ਪਿੱਛੇ ਐਂਪ ਲੱਗਿਆ, ਪਿੱਛੇ ਦਿਖਾ ਦਿੰਦੇ ਆ, ਦਿਖਦਾ ਪਿੱਛੇ ਨੂੰ।
ਆਹ ਕਿਹੜੀ ਕੰਪਨੀ ਦੇ ਆ?
ਇਹ ਅਲਪਾਈਨ ਦੇ ਆ ਵੀਰ ਵੂਫਰ।
ਇਹ ਕਦੋਂ ਲਵਾਏ ਸੀਗਾ ਸਾਰਾ ਕੁਝ, ਤੂੰ ਕਿੰਨੇ ਸੰਨ ਚ ਕਿਹਾ?
ਇਹ ਮੈਨੂੰ ਲੱਗਦਾ 25 ਜਾਂ 23।
ਵਿਆਹ ਭੁੱਲ ਗਿਆ ਆਪਦਾ, ਖਾਏਗਾ ਭਾਬੀ ਤੋਂ ਡਾਂਗਾ ਖਾਊਗਾ।
ਨਾ ਨਾ, ਉਹ ਨਾ ਨਾ, 23 ਚ ਹੋਇਆ ਦਾ ਵਿਆਹ ਵੀਰ ਮੇਰਾ। ਹਾਂ, 23, ਹਾਂਜੀ, 23 ਚ ਹੋਇਆ।
ਅੱਛਾ, ਬਚ ਗਿਆ। ਤਰੀਕ ਕਿੰਨੀ ਨੂੰ ਹੋਇਆ ਸੀ?
ਮੇਰਾ ਹੋਇਆ 5 ਦਸੰਬਰ ਨੂੰ।
ਸ਼ੁਕਰ ਏ, ਨਹੀਂ ਤੇ ਆ ਵੀਡੀਓ ਭਰਜਾਈ ਨੇ ਵੇਖ ਕੇ ਢਾ ਲੈਣਾ ਸੀਗਾ।
ਨਾ ਨਾ ਭਰਾ।
ਤੂੰ ਚਲਾ ਦੇ ਐ ਚੱਲ ਵੀ। ਇਹ ਬਾਈ ਅਸੀਂ ਜਿਹੜੀ ਗੱਲ ਉਹ ਮੈਂ ਕੱਟ ਲਾ ਦੂੰ, ਇਹ ਭੁੱਲ ਗਿਆ ਉਹਦੀ ਵਰੇਗੰਢ, ਸਿੱਧੀ ਜੀ ਗੱਲ ਏ। ਹਾਂ, ਇਹਦੇ ਵਾਸਤੇ ਹੁਣ ਇਹ ਘਰੋਂ ਡਾਂਗਾ ਖਾਏਗਾ। ਭਰਜਾਈ ਜੇ ਤੂੰ ਵੀਡੀਓ ਵੇਖੀ ਨਾ, ਇਹਨੂੰ ਢਾ ਲਈ ਬਸ ਹੁਣ, ਬਾਕੀ ਦਾ ਕੰਮ ਹੁਣ ਤੇਰੇ ਤੋਂ ਹੀ ਰਿਪੋਰਟ ਮਿਲੇ ਸਾਨੂੰ।
ਹਾਂ, ਕੋਈ ਨਾ। ਨਾ, ਸਹੀ ਗੱਲ ਆ।
ਕਹਿਣ ਦਾ ਮਤਲਬ 2-3 ਸਾਲ ਹੋ ਗਏ, 4 ਸਾਲਾਂ ਬਾਅਦ।
ਹਾਂ, 3 ਸਾਲ ਹੋ ਗਏ ਵੀਰ। ਨਾ, 3 ਕੁ ਸਾਲ ਤਾਂ ਹੋ ਗਏ। ਟਰੈਕਟਰ ਦਾ ਵੀਰ ਤੁਹਾਨੂੰ ਮੈਂ ਸੱਚੀ ਗੱਲ ਕਹਾਂ, ਇੰਨਾ ਮੈਨੂੰ ਵਿਆਹ ਦਾ ਚਾਅ ਨਹੀਂ ਤਾਂ ਜਿੰਨਾ ਟਰੈਕਟਰ ਦਾ ਚਾਅ ਤਾਂ ਤੁਹਾਨੂੰ ਸੱਚੀ ਗੱਲ ਕਹਾਂ।
ਹਾਂ, ਇਹ ਫੇਰ ਡਾਂਗਾ ਖਾਊ, ਇਹ ਫੇਰ ਡਾਂਗਾ ਖਾਊ।
ਨਾ ਮੈਨੂੰ, ਮੈਂ ਤਾਂ ਜੋ ਗੱਲ ਸੱਚ ਆ ਮੈਂ ਸੱਚ ਕਹਿੰਦਾ, ਮੈਨੂੰ ਕੋਈ ਪਰਵਾਹ ਨਹੀਂ, ਮੈਂ ਤਾਂ ਸੱਚ ਕਹਿੰਦਾ।
ਤੂੰ ਨਾ ਸੱਚ ਬੋਲ, ਆਵੇ ਅਸੀਂ ਹੱਥ ਜੋੜਦੇ, ਤੂੰ ਨਾ ਬੋਲ ਸੱਚ, ਤੂੰ ਝੂਠ ਹੀ ਬੋਲ।
ਚਲੋ ਮੰਨ ਲਓ ਝੂਠੇ ਬੋਲਦੇ ਆ ਭਰਾ।
ਬਾਲਾ ਭੈੜਾ ਯਾਰ। ਨਹੀਂ ਹੁੰਦਾ, ਹੁੰਦਾ ਬਈ ਇਹ।
ਇਹ ਜੱਟ ਦਾ ਸ਼ੌਂਕ ਇਹ ਹੁੰਦਾ ਵੀਰ ਟਰੈਕਟਰ ਦਾ, ਜਿਹੜੇ ਬੰਦੇ ਨੂੰ ਸ਼ੌਂਕ ਇਹਦਾ ਪੈ ਗਿਆ ਨਾ, ਉਹ ਛੇਤੀ ਛੇਤੀ
ਹਾਂ ਬਾਈ ਨਹੀਂ ਜਾਂਦਾ ਇਹ ਗੱਲ ਵੀਰੇ ਤੇਰੀ।
ਜਿਹੜਾ ਇੱਕ ਗੱਲ ਤੇ ਬੰਦਾ ਨਸ਼ੇ ਤੇ ਵੀ ਵੱਧਦਾ ਵੀਰ।
ਹਾਂ
ਹੁਣ ਮੁੰਡੇ ਦਾ ਆਪਾਂ ਨੇ ਹੌਲਾਂ ਟਰੈਕਟਰ ਤਿਆਰ ਕਰਾ ਕੇ ਦਿੱਤਾ, ਉਹਨਾਂ ਨੂੰ ਵੀ ਤੁਹਾਨੂੰ ਦਿਖਾਉਂਗੇ ਟਰੈਕਟਰ ਉਹ।
ਹਾਂਜੀ।
ਤੇ ਮੈਂ ਕਹਿੰਦਾ ਉਹਨਾਂ ਦੇ ਬਾਪੂ ਪਹਿਲਾਂ, ਉਹ ਮੁੰਡਾ ਤਾਂ ਅਮਰੀਕਾ ਏ, ਤੇ ਮੁੰਡੇ ਦਾ ਡੈਡੀ ਕਹਿੰਦਾ ਤਾ ਕਿ ਟਰੈਕਟਰ ਪਰ ਇੰਨੇ ਪੈਸੇ ਲਾਉਣੇ ਨਹੀਂ ਹੈਗੀ, ਚਲੋ ਮੁੰਡਾ ਤਾਂ ਉਰੇ ਰਹਿੰਦਾ ਨਹੀਂ ਹੈ।
ਹੂੰ ਹੂੰ
ਮੈਂ ਕਿਹਾ ਫਿਰ ਉਹਨਾਂ ਦੇ ਬਾਪੂ ਨੂੰ ਇੱਕੇ ਗੱਲ ਕਹੀ, ਮੈਂ ਕਿਹਾ ਚਲੋ ਸਭ ਤੋਂ ਬੜੀ ਗੱਲ ਤੁਹਾਡਾ ਮੁੰਡਾ ਨਸ਼ੇ ਤੇ ਬਚਿਆ ਹੋਇਆ ਨਾ, ਤਾਂ ਟਰੈਕਟਰ ਦੀ ਉਹ ਨਾ ਕਰੋ।
ਹੂੰ ਯਾਰ ਵੀਰੇ ਮੁੰਡੇ ਜਿਹੜੇ ਨਸ਼ੇ ਕਰਦੇ ਆ ਨਾ, ਮੈਂ ਕਹਿੰਦਾ ਉਹ ਇੱਕ ਇੱਕ ਦਿਨ ਦਾ 5-5 10-10 ਹਜ਼ਾਰ ਚੱਕ ਦਿੰਦੇ ਆ।
ਨਾ ਸਹੀ ਗੱਲ ਹੈ, ਸਹੀ ਗੱਲ ਹੈ ਵੀਰ। ਹੁਣ ਇੱਥੇ ਤਾਂ ਤੁਹਾਨੂੰ ਗੱਲ ਕਹਾਂ, ਆਪਣਾ ਏਰੀਆ ਤਾਂ ਇਦਾਂ ਦਾ ਹੋ ਗਿਆ, ਚਲੋ ਹੈ ਤਾਂ ਇੱਥੇ ਹੁਣ ਕਰੋੜਾਂ ਦੇ ਵੀ ਉੱਪਰੇ ਚਲੀ ਗਈ ਜ਼ਮੀਨਾਂ ਰੇਟ, ਪਰ ਇਦਾਂ ਨਾ ਦੱਸਾਂ ਗੱਲ ਕਿ ਵੀਰ, ਆਪਾਂ ਤਾਂ ਇਹੀ ਗੱਲ ਕਹਿੰਦੇ ਕਿ ਨਸ਼ਾ ਤਾਂ ਵੀਰ ਹੁਣ ਤਕਰੀਬਨ ਕਿਆ ਕਹੀਏ, ਠੀਕ ਵੀ ਆ ਨਾ ਠੀਕ ਵੀ ਆ, ਮਾਹੌਲ ਬਸ ਇੱਕ ਵਿੱਚ ਵਿਚਾਲੇ ਮਾਹੌਲ ਹੈ।
ਹੂੰ ਹਾਂ, ਇੱਥੇ ਤਾਂ ਕੋਈ ਲਿਮਟ ਨਹੀਂ। ਇੱਥੇ ਨਸ਼ਾ ਕਿਵੇਂ ਆ? ਵਿੱਚ ਚਲਾ ਜਾਈਆ ਯਾਰ, ਬਚੋ ਵੀਰਾ ਬਣਿਆ ਆਹ ਸ਼ੌਂਕ ਪੂਰ ਲੋ ਯਾਰ।
ਹਾਂਜੀ ਹਾਂ, ਮੈਂ ਇਹੀ ਗੱਲ ਕਹਿੰਦਾ, ਮੈਂ ਤਾਂ ਸਾਰਿਆਂ ਨੂੰ ਇਹੀ ਗੱਲ ਕਹਿੰਦਾ ਵੀਰ ਆਪਣਾ ਸ਼ੌਂਕ ਕਰੋ, ਇਹ ਸ਼ੌਂਕ ਤੇ ਆਪਣਾ ਪੈਸਾ ਬੇਸ਼ੱਕ ਲਾ ਲਓ, ਪਰ ਨਸ਼ੇ ਤੇ ਬਚੋ,
ਹਾਂ ਨਸ਼ੇ ਤੋਂ ਬਚੋ ਯਾਰ। ਨਾ ਮੇਰਾ ਵੀਰਾ ਮਿਹਨਤੀ ਆ ਯਾਰ, ਨਿਕਲ ਆਓ ਇਹਦੇ ਚੋਂ।
ਨਸ਼ੇ ਤੋਂ ਬਚੋ। ਸਹੀ ਗੱਲ ਹੈ, ਸਹੀ ਗੱਲ ਹੈ।
ਆਹ ਟਾਇਰ ਕਿੰਨੇ ਦੇ ਜੇ ਇਹਨੂੰ? ਓਰੀਜਨਲ 12 ਦੇ ਆਉਂਦੇ ਸੀਗੇ, 13 ਦੇ?
ਇਹ 13 ਦੇ ਦੇ, ਹੁਣ ਆਪਣੇ 14 ਦੇ ਪਾਏ ਹੋਏ ਰੇਡੀਓ ਇਹਨੂੰ।
ਅੱਛਾ, 14 ਦੇ ਆ, ਆਉਂਦੇ ਇਹਨੂੰ 13 ਦੇ ਆ।
ਇਹ 14 ਦੇ ਆ ਜੀ, 13 ਦੇ।
ਫਿਰ ਇਹਦੀ ਹੋਰ ਸਪੀਡ ਵੱਧ ਗਈ ਹੋਣੀ ਹੈ।
ਹਾਂਜੀ ਹਾਂ।
ਵੈਰੀ ਗੁੱਡ ਯਾਰ, ਟਰੈਕਟਰ ਤਾਂ ਬੇਲੀ ਆ ਤੂੰ ਚੰਗਾ ਮਹਿੰਦਰੇ ਦੇ ਟਰੈਕਟਰ ਵੈਸੇ ਨਾ ਬਿਲਡ ਕੁਆਲਿਟੀ ਵੱਲੋਂ ਕਾਇਮ ਆ, ਮਜ਼ਬੂਤ ਆ।
ਹੁਣ ਸਹੀ ਗੱਲ ਹੈ, ਸਹੀ ਗੱਲ। ਹਾਂਜੀ ਹਾਂਜੀ।
ਆ ਸ਼ੋ, ਪਰ ਹੁਣ ਵਾਲੇ ਟਰੈਕਟਰਾਂ ਦੀ ਸ਼ੋਅ ਤੇ ਹੱਥ ਮਾਰ ਲਈ ਨੂੰ ਉਹ ਖੜਕਦੀ ਹੋਊਗੀ।
ਉਹ ਤਾਂ ਖੜਕਦੀ ਆ, ਇਹਦੀ ਗੱਲ ਤੇ ਹੈ ਕਿ ਠੀਕ ਸਹੀ ਗੱਲ।
ਮਜ਼ਬੂਤ ਆ। ਹੱਡ ਪੈਰ ਇਹਦੇ ਨਾ ਬਹੁਤ ਨਰੋਏ ਆ, ਜਿਹੜੇ ਮਰਜ਼ੀ ਤੋਂ ਇਹਦੇ ਹੱਡ ਪੈਰ ਨੂੰ ਦੇਖ ਲਾ, ਗੇਅਰ ਦੇ ਲੀਵਰ, ਕਲੱਚ ਦਾ ਪੈਡਲ, ਜਿਹੜੀ ਚੀਜ਼ ਨੂੰ ਮਰਜ਼ੀ ਦੇਖ ਲੈ ਯਾਰ, ਪੂਰਾ ਐਨ ਓਕੇ ਆ ਇਹਦਾ ਕੰਮ।
ਹਾਂਜੀ ਹਾਂ। ਹਾਂਜੀ ਹਾਂ।
ਜਿਵੇਂ ਨਾ ਸਾਲਾ ਭਾਰੇ ਵੀ ਇਹਨਾਂ ਦੇ ਹੀ ਆ ਟਰੈਕਟਰ, ਕਦੇ ਵੀ ਕੰਡੇ ਤੇ ਤੋਲ ਲਿਓ, ਓਰੀਜਨਲ ਟਰੈਕਟਰ ਮਹਿੰਦਰੇ ਦਾ ਹੀ ਭਾਰਾ ਆਊਗਾ।
ਸਹੀ ਗੱਲ ਹੈ ਜੀ। ਹਾਂਜੀ।
ਚਲਾਉਣ ਚ ਕਿਵੇਂ ਆ ਵੀਰੇ, ਕੰਫਰਟੇਬਲ ਜਿਹਾ ਜਾਂ ਕਿਵੇਂ ਆ?
ਨਾ, ਕੰਫਰਟੇਬਲ ਹੈ ਵੀਰ।
johndeere ਨਾਲੋਂ ਇਹ ਕਿਵੇਂ ਆ ਵੀ ਤੇਰੇ ਹੱਥ ਜ਼ਿਆਦਾ ਇਹ ਚੜਿਆ ਕਿ ਉਹ?
ਮੈਂ ਤੁਹਾਨੂੰ ਇੱਕ ਗੱਲ ਕਹਾਂ, ਜਦੋਂ ਦਾ ਅਸੀਂ johndeere ਲਏ ਨੂੰ ਵੀ ਸਾਨੂੰ 2 ਕੁ ਸਾਲ ਹੀ ਹੋਏ ਆ, 2 ਕੁ ਸਾਲ ਹੋਏ ਆ johndeere ਲਏ ਨੂੰ।
ਹੂੰ ਹੂੰ
ਤੇ ਜ਼ਿਆਦਾਤਰ ਹੁਣ ਜਦੋਂ ਦਾ johndeere ਲਿਆ, ਹੁਣ ਇਹ ਚਲਾਉਣੇ ਦਾ ਦਿਲ ਨਹੀਂ ਕਰਦਾ। ਤੁਹਾਨੂੰ ਸੱਚੀ ਗੱਲ ਕਹਾਂ, ਉਹਦੇ ਸਾਈਡ ਗੇਅਰ ਆ, ਇਹਦੇ ਵਿਚਾਲੇ ਗੇਅਰ ਆ। ਪਰ ਹਾਂ, ਇਹ ਗੱਲ ਜ਼ਰੂਰ ਆ ਕਿ ਸ਼ੌਂਕ ਇਹਦੇ ਨਾਲ, ਪਿਆਰ ਇਹਦੇ ਨਾਲ ਜ਼ਿਆਦਾ।
ਸ਼ੌਂਕ ਜ਼ਿਆਦਾ ਤੈਨੂੰ ਇਹਦੇ ਨਾਲ ਆ, ਪਿਆਰ ਇਹਦੇ ਨਾਲ ਜ਼ਿਆਦਾ, ਚਲਾਉਣ ਚ ਕੰਫਰਟੇਬਲ ਉਹ ਲੱਗਦਾ।
ਹਾਂ ਹਾਂ, ਨਾ ਮਤਲਬ
ਉਹ ਅੱਜ ਕੱਲ੍ਹ ਦੀ ਤਕਨੀਕ ਆ ਗਈ ਥੋੜੀ ਜੀ, ਸਾਈਡ ਗੇਅਰ ਆ।
ਹਾਂਜੀ ਹਾਂ, ਨਵੀਂ ਤਕਨੀਕ 'ਚ ਆ ਗਿਆ ਥੋੜ੍ਹਾ ਜਿਹਾ, ਇਹ ਵਿਚਾਲੇ ਗੇਅਰ 'ਚ ਆ, ਹੋਰ ਤਾਂ ਕੋਈ ਚੱਕਰ ਨਹੀਂ।
ਹੂੰ ਹੂੰ
ਪਰ ਇਦਾਂ ਇੱਕ ਗੱਲ ਹੋਰ ਵੀ ਆ, ਜਿਹੜੇ ਵਿਚਾਲੇ ਹੁਣ ਮਹਿੰਦਰੇ ਆ, ਉਹਨਾਂ ਨਾਲੋਂ ਜ਼ਿਆਦਾ ਇਹ ਕਾਮਯਾਬ ਆ, ਵਿਚਾਲੇ ਗੇਅਰ ਵਾਲੇ।
ਹੂੰ ਹੂੰ
ਵਿਚਾਲੇ ਗੇਅਰ ਵਾਲੇ ਇਹ ਕਾਮਯਾਬ ਆ।
ਦੌੜਨ ਦੌੜਨ ਨੂੰ ਤੈਨੂੰ ਇੱਥੇ ਸਵਾਦ ਜਿਹਾ ਆਉਂਦਾ ਹੋਣਾ,
ਸਹੀ ਗੱਲ ਹੈ, ਸਹੀ ਗੱਲ ਹੈ।
ਗੇੜਾ ਗੂੜਾ ਕੱਢਣ ਨੂੰ, ਸਿੱਧੀ ਜਿਹੀ ਗੱਲ।
ਮੈਂ ਤੁਹਾਨੂੰ ਵੀਡੀਓ ਵੀ ਦਿਖਾ ਦਾਂਗੇ, ਇੱਕ ਵਾਰ ਰੇਸ ਲਾਈ ਵੀ ਤੇ ਤੁਹਾਨੂੰ ਵੀਡੀਓ ਦਿਖਾ ਦਾਂਗੇ।
ਹੂੰ
ਸਗੋਂ ਮੈਂ johndeere ਚਲਾਉਂਦਾ ਤਾ ਤੇ ਛੋਟਾ ਭਾਈ ਆਹ ਚਲਾਉਂਦਾ ਤਾ ਮਹਿੰਦਰਾ, ਸਗੋਂ johndeere ਨੂੰ ਕੱਟ ਗਿਆ ਮਹਿੰਦਰਾ।
ਹੂੰ ਹੂੰ ਇਹਨੇ ਕੱਟ ਹੀ ਜਾਣਾ, ਬਹੁਤ ਦੌੜਦਾ ਇਹ ਤਾਂ, ਭੈੜੀ ਜਾਣਾ ਇਹ ਤਾਂ, ਗੱਲਾਂ ਇਹਦੀਆਂ ਗਾਂ ਦੀਆਂ ਹੀ ਨੇ।
ਹਾਂ, ਉਹੀ ਗੱਲ ਹੈ, ਇਹ ਕੱਟ ਗਿਆ ਤਾਂ। ਹਾਂਜੀ।
ਆ ਸਾਰਾ ਕੰਮ ਇੱਕੋ ਵਾਰੀ ਚ ਹੋਇਆ, ਐ ਤਾਂ ਨਹੀਂ ਵੀ ਅੱਡੋ ਅੱਡੀ ਕੁਛ ਵੀ।
ਇੱਕੋ ਵਾਰੀ ਨਾ ਨਾ, ਅੱਡੋ ਅੱਡੀ ਕਿਤੇ ਤਾਂ ਨਹੀਂ ਕੰਮ ਹੋਇਆ ਹੋਇਆ, ਇੱਕੋ ਪਾਸੇ ਤੇ ਕੰਮ ਹੋਇਆ ਹੋਇਆ ਆਪਣੇ ਟਾਇਰ ਟੂ।
ਥੋੜੀ ਨਾ ਮਾਫੀ ਚਾਹਾਂਗੇ ਰਾਤ ਕਰਕੇ ਵੀਡੀਓ ਦੀ ਕੁਆਲਿਟੀ ਉਨੀ ਕੁ ਰਹਿਣੀ, ਲੇਟ ਬਹੁਤ ਹੋ ਗਏ ਪਹੁੰਚਦੇ ਪਹੁੰਚਦੇ।
ਹਾਂਜੀ।
ਜਗਰੂਪ ਛੇਤੀ ਛੇਤੀ ਆ ਵੀ ਵਿਖਾ ਦੇ, ਮੀਂਹ ਕਣੀ ਕਰਕੇ ਟਰੈਕਟਰ ਸਾਰਾ ਵੈਸੇ ਤਾਂ ਲਿਬੜਿਆ ਵੀਰਾਂ ਨੇ ਪਿੱਛੇ ਵੀ। ਇਹਨੂੰ ਜਗਰੂਪ ਕੀ ਕਹਿ ਸਕਦੇ ਆਪਾਂ? ਨਹੀਂ ਨਹੀਂ, ਕਰੋਮ ਤਾਂ ਹੈਗਾ, ਤੂੰ ਕੀ ਕਹਿੰਦਾ ਨਾ ਮੈਕ, ਮੈਕ ਤਾਂ ਨਹੀਂ ਕਹਿ ਸਕਦੇ, ਕਹਿ ਸਕਦੇ ਆ ਲੇਜ਼ਰ ਕਟਿੰਗ ਹੈ ਨਾ।
ਲੇਜ਼ਰ ਕਟਿੰਗ ਹੋਈ ਹੋਈ।
ਹੂੰ ਇਹ ਪੂਰੀ ਪਲੇਟ ਲੈ ਕੇ ਫਿਰ ਉਹਨੂੰ ਕੱਟ ਕੇ ਬਣਾਉਂਦੇ ਆ ਵੀਰੇ।
ਹਾਂਜੀ ਹਾਂ, ਪਲੇਟ ਲੈ ਕੇ ਕਟਿੰਗ ਕਰਾਈ ਹੋਈ ਹੈ ਵੀਰੇ।
ਇਹ ਤੁਸੀਂ ਕਰਾਈ ਸੀ ਜਾਂ ਉਸੇ ਵੀਰ ਨੇ ਆਪੇ ਹੀ ਕਰਾਤੀ ਸੀ?
ਉਹਨਾਂ ਨੇ ਆਪੇ ਕਰੀ ਤੀ ਵੀਰੇ, ਕਰੋਮ ਸਾਰਾ ਕੁਝ ਉਹਨਾਂ ਨੇ ਉਹ ਕਰਿਆ ਤਾ।
ਤੇ ਆ ਬਾਹਰਲਾ ਘੇਰਾ ਉਹ ਓਰੀਜਨਲ ਹੀ ਆ ਗਿਆ, ਉਹਦੇ ਤੇ 14 ਟਾਇਰ ਚੜ ਗਏ ਸੀ।
ਓਰੀਜਨਲ ਹੈ ਵੀਰੇ। ਹਾਂਜੀ ਹਾਂ, ਇਹ ਸਾਰਾ ਆਟੋਲੈਂਡ ਵਾਲੇ ਭਾਜੀ ਨੇ ਕਰਿਆ ਹੋਇਆ, ਆਪਣੇ ਨਵੇਂ ਸ਼ਹਿਰ ਵਾਲੇ ਨੇ।
Very good.
ਜਿੰਨਾ ਵੀ ਟਰੈਕਟਰ ਸਾਰਾ ਤਿਆਰ ਹੋ ਗਿਆ ਉਹਨਾਂ ਕੋਲ ਤੇ।
ਜੇ ਨਾ ਦਿਨ ਹੁੰਦਾ ਤੁਹਾਨੂੰ ਕੱਲੀ ਕੱਲੀ ਚੀਜ਼ ਦਿਖਾਉਣੀ ਸੀ, ਉਹਨਾਂ ਰਾਤ ਕਰਕੇ ਥੋੜਾ ਜਿਹਾ ਕੰਮ ਨਾ ਲੇਟ ਬਾਹਲੇ ਹੋ ਗਏ ਸੀ, ਬਾਹਲੇ ਲੇਟ ਹੋ ਗਏ।
ਸਹੀ ਹੈ।
ਇਹ ਵੀਰੇ ਡਬਲ ਕਲੱਚ ਆਉਂਦੀ ਆ ਕਿ ਸਿੰਗਲ ਆ?
ਇਹ ਡਬਲ ਕਲੱਚ ਹੈ ਜੀ।
ਡਬਲ ਕਲੱਚ ਆ। ਇਹ ਤੂੜੀ ਵਾਲੀ ਚਲਾ ਦਿੰਦਾ ਨਾ?
ਹਾਂਜੀ ਹਾਂ, ਤੂੜੀ ਵਾਲੀ ਦਾ ਚਲਾ ਦਿੰਦਾ ਜੀ।
ਉਹੀ ਗੱਲ ਆ ਜਿਹੜੀ ਗੱਲ ਮੈਂ ਤੈਨੂੰ ਕਿਹਾ ਵੀ ਕੰਮ ਸਾਰੇ ਹੀ ਕਰ ਦਿੰਦਾ, ਵੀ ਵੱਡੇ ਛੋਟੇ, ਇਹਨੂੰ ਜਿਹੜੀ ਥਾਂ ਤੇ ਮਰਜ਼ੀ ਲਾ ਲਓ।
ਕੰਮ ਸਾਰੇ ਹੀ ਆ ਜੀ। ਹਾਂਜੀ ਹਾਂ,
ਜੇ ਤੁਸੀਂ ਛੋਟਾ ਕੰਮ ਕਰਨਾ ਛੋਟਾ ਕਰ ਲਓ।
ਬੜਾ ਕਰਨਾ ਬੜਾ। ਬਸ ਇੱਕ ਗੱਲ ਹੋਰ ਵੀ ਆ, ਤੇਲ ਦਾ ਖਰਚਾ ਵੀ ਬਹੁਤ ਘੱਟ ਆ ਇਹਦਾ।
ਹਾਂ, ਤੇਲ ਤਾਂ ਪਤੰਦਰ ਮੈਂ ਕਹਿੰਦਾ ਵੀ ਇਹ ਸੁੰਘਦੇ ਹੀ ਆ, ਤੇਲ ਵੱਲੋਂ ਤਾਂ ਕੋਈ ਗੱਲ ਨਹੀਂ ਨਾ।
ਤੇਲ ਦਾ ਖਰਚਾ ਬਹੁਤ ਘੱਟ ਆ ਜੀ ਇਹਦਾ। ਤੇਲ ਦਾ ਖਰਚਾ ਤਾਂ ਸਾਰਿਆਂ ਨਾਲੋਂ ਘੱਟ ਟਰੈਕਟਰ ਦਾ ਇਹਦਾ। ਜਿਹਨੇ ਬੰਦੇ ਨੇ ਨਾ ਆਪਣੀ ਮਤਲਬ ਨੋਰਮਲ ਜੀ ਖੇਤੀ ਕਰਨੀ ਚੱਲ ਉੱਦਾਂ ਦਾ ਕਹਿਣੇ ਨੂੰ ਆਪਾਂ ਜਿਹੜਾ ਮਰਜ਼ੀ ਬੜਾ ਟਰੈਕਟਰ ਲਈਏ, ਮਤਲਬ ਸੁਪਰ ਸੈਲਡਰ ਵੀ ਚਲਾਉਂਦਾ ਇਹ। ਤੇ ਇੱਦਾਂ ਨਾ ਕਿ ਜਿਹਨੇ ਮਤਲਬ ਖਰਚੇ ਪੱਖੋਂ ਦੇਖਣਾ ਤਾਂ ਉਹ ਮਹਿੰਦਰਾ ਟਰੈਕਟਰ ਲਵੇ, ਬੈਸਟ ਆ ਜੀ ਉਹਦੇ ਲਈ।
ਮਹਿੰਦਰਾ ਟਰੈਕਟਰ ਬੈਸਟ, ਜਮਾਂ ਪਲਟੀਨੇ ਵਾਲਾ ਹਿਸਾਬ ਹੀ ਆ ਟਰੈਕਟਰਾਂ 'ਚ ਤਾਂ।
ਹਾਂਜੀ ਹਾਂ,
ਜਿਵੇਂ ਮੋਟਰਸਾਈਕਲਾਂ 'ਚ ਆਪਾਂ ਕਹਿ ਦਿੰਦੇ ਨਾ ਪਲਟੀਨਾ ਘੱਟ ਖਾਂਦਾ, ਟਰੈਕਟਰਾਂ 'ਚ ਤਾਂ ਇੱਕ ਹਿਸਾਬ ਦਾ ਇਹਦਾ ਕੰਮ ਉਹੀ ਆ। ਇਹ ਰੂਟਾਵੀਟਰ ਇਹਨੂੰ ਇਹ ਚਲਾ ਲੈਂਦਾ, ਇਹਦਾ ਤੋਰੇ ਤਾਰੇ ਕਿਵੇਂ ਸੈੱਟ ਆ ਜਾਂਦੇ ਕਿ ਕੁਛ ਕਰਾਇਆ?
ਸਹੀ ਗੱਲ ਹੈ। ਦਾ ਰੂਟਾਵੀਟਰ ਐਨ ਪੂਰਾ 8, ਸਾਡੇ ਕੋਲ 8 ਫੁੱਟਾ ਰੂਟਾਵੀਟਰ ਆ, ਪੂਰਾ ਵਧੀਆ ਚੱਲਦਾ ਜੀ।
ਵਧੀਆ ਚਲਾ ਲੈਂਦਾ।
ਸਗੋਂ ਕਦੇ ਚੱਕਰ ਵੀ ਨਹੀਂ ਤੋੜੇ ਕਿ ਐਦਾਂ ਕਹਿ ਦਿੰਦੇ ਕਿ ਚੱਕਰ ਤੋੜਦਾ।
ਕਿਹੜੇ ਗੇਅਰ 'ਚ? ਪਹਿਲੇ ਦੂਜੇ 'ਚ?
ਪਹਿਲੇ 'ਚ ਚਲਾਉਂਦੇ ਆ, ਕਦੇ ਦੂਜੇ 'ਚ ਵੀ ਚਲਾਏ ਆ।
ਪਹਿਲੇ ਦੂਜੇ 'ਚ ਹਨਾ।
ਦੂਜੇ 'ਚ
ਵੀ ਜੇ ਕਿਤੇ ਬਰੀਕ ਆ ਪੋਲੀ ਆ ਉੱਥੇ ਦੂਆ ਲਾ ਲਿਆ।
ਇੱਕ ਵਾਰੀ ਕਿਆ ਹੋਇਆ ਪਤਾ ਨਹੀਂ, ਹਾਈ 'ਚ ਵੀ ਚਲਾਇਆ ਟਰੈਕਟਰ ਇਹ।
ਰੋਟਾਵੇਟਰ ਤੇ ਨਾ ਕਹਿ ਦੀਆਂ ਨਾ,
ਨਾ ਰੂਟਾਵੀਟਰ ਤੇ ਮੇਰੇ ਕੋਲ ਵੀਡੀਓ ਹੋਣੀ ਆ, ਮੈਂ ਤੁਹਾਨੂੰ ਦਿਖਾ ਵੀ ਦਿੰਦਾ।
ਫਿਰ ਇਹਨੇ ਮਗਰ ਸਫਾਈ ਨਹੀਂ ਕੀਤੀ ਹੋਣੀ।
ਨਾ ਦੱਸਾਂ ਗੱਲ ਕਿਆ ਵੀਰ, ਆਪਾਂ ਨੇ ਜਦੋਂ ਜੀਰੀ ਵੱਢੀ ਦੀ ਹੈ ਨਾ, ਪਹਿਲਾਂ ਤਾਂ ਆਪਾਂ ਨੇ ਵਾਇਆ, ਤੁਹਾਨੂੰ ਯੋ ਕਹੀ ਜਾਈਏ, ਪਹਿਲਾਂ ਤਾਂ ਆਪਾਂ ਨੇ ਪਹਿਲੇ ਲੋਅ 'ਚ ਵਾਇਆ, ਉਹਦੇ ਬਾਅਦ ਦੂਜੀ ਵਾਰ ਨੂੰ ਤਾਂ ਚਲੋ ਆਪਾਂ ਨੇ ਉਹ ਕਰਨਾ ਤਾਂ, ਪਰ ਦੂਜੀ ਵਾਰ ਨੂੰ ਪੱਧਰਾ ਜਿਹਾ ਕਰਨਾ ਤਾਂ ਖੇਤ, ਪਰ ਉਹਦੇ ਬਾਅਦ ਪਹਿਲੇ ਹਾਈ 'ਚ ਵੀ ਕਰਿਆ ਆਪਾਂ ਨੇ।
ਹੂੰ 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 ਪੱਧਰੇ ਜਿਹੇ ਹੋਏ। ਵੈਰੀ ਗੁੱਡ ਯਾਰ।
ਪਤਾ ਨੀ ਚੌਥੇ ਉਹਦੇ 'ਚ ਹੋਣਾ ਜਾਂ ਚੌਥੇ ਲੋਅ 'ਚ ਹੋਣਾ ਜਾਂ ਪਹਿਲੇ ਹਾਈ 'ਚ ਹੋਣਾ।
ਚੌਥੇ ਲੋਚ ਹੁੱਕ ਵੱਡੀ ਕਾਹਤੋਂ ਲਾਈ ਆ?
ਹੁੱਕ ਬਾਡੀ ਪਰ ਭਾਜੀ ਆਪਣੇ ਕੋਲ ਟਰਾਲੇ ਬੜੇ ਆ, ਉਹਦੇ ਕਰਕੇ ਹੁੱਕ ਬੜੀ ਕਰਾਈ ਹੋਈ ਆਪਾਂ ਨੇ।
ਅੱਛਾ,
ਤੇ ਬਾਕੀ ਆਹ ਹੈ ਭਾਜੀ ਉਹ ਐਂਪ ਜਿਹੜਾ ਐਵਾਟਾਰ ਦਾ ਲੱਗਿਆ ਹੋਇਆ।
ਇਹ ਐਂਪਾ ਤੇ ਆਹ ਕੀ ਆ?
ਇਹ ਐਂਪ ਦੋ ਸਪੀਕਰਾਂ ਦੇ ਆ,
ਅੱਛਾ, ਤੇ ਵੂਫਰਾਂ ਲਈ ਆ ਇੱਕ ਹੀ।
ਬੂਫਰ ਵਾਲੀ ਇੱਕ ਐਂਪ ਆ ਇਹ, ਤੇ ਜਿਹੜੇ ਸਪੀਕਰਾਂ ਦੀ ਆਪਣੀ ਆਹ ਹੈ, ਦੋ ਐਂਪ ਸਪੀਕਰਾਂ ਦੇ ਆ।
ਨਹੀਂ, ਹੁਣ ਵੀਰਾਂ ਨੇ ਵੀ ਇਹ ਵਾਲਾ ਸਵਾਲ ਵੀ ਪੁੱਛਣਾ ਤੇ ਉਦਾਂ ਵੀ ਆਪਾਂ ਨੂੰ ਉਹਨਾਂ ਨੂੰ ਪੁੱਛਣਾ ਨਾ, ਕਹਿੰਦਾ ਸਪੀਕਰਾਂ ਤੇ ਇੱਕ ਕਰ ਦੋ, ਇਹ ਕਾਹਤੋਂ ਨਹੀਂ ਕੀਤੇ?
ਨਾ ਉਹ ਐਦਾਂ ਨਾ ਭਾਜੀ, ਹੁਣ ਸਪੀਕਰਾਂ ਦੇ ਚਲੋ ਕਮਲ ਭਾਜੀ ਦਾ ਆਪਣੇ ਨਾਲੋਂ ਵੱਧ ਦਿਮਾਗ ਲਾਉਂਦੇ ਆ ਉਹ, ਜਦੋਂ ਕੋਈ ਸਿਸਟਮ ਤਿਆਰ ਕਰਨਾ ਉਹਨਾਂ ਨੇ ਆਪ ਦੇ ਹਿਸਾਬ ਨਾਲ ਕਰਿਆ।
ਉਹਨਾਂ ਨੇ ਆਪਦੇ ਹਿਸਾਬ ਨਾਲ ਰੈਡੀ ਕੀਤਾ।
ਉਹਨਾਂ ਨੇ ਦੱਸਾਂ ਗੱਲ ਕਿਹਾ, ਇਹ ਜਿਹੜੇ ਦੋ ਐਂਪ ਲਾਏ ਆ, ਇਹ ਚਾਰ ਮਤਲਬ ਅੱਠ ਬੂਫ, ਆਹ ਅੱਠ ਸਪੀਕਰ ਹੋ ਗਏ, ਤੇ ਉਹਨਾਂ ਲਈ ਲਾਏ ਤੇ ਚਾਰ ਚਾਰ ਕਰਤੇ ਕਿ ਚਾਰ ਇਹਨਾਂ ਤੇ ਹੋ ਗਏ, ਚਾਰ ਇੱਕ ਤੇ, ਕਿ ਲੋਡ ਨਾ ਪਵੇ।
ਸਪੀਕਰ ਹਾਂ ਚਾਰ ਚਾਰ ਕਰਤੇ। ਉਹੀ ਤਾਂ ਲੋਡ ਕਰਕੇ ਤਾਂ ਮੈਂ ਪੁੱਛਦਾ ਮੈਂ ਪਤੰਦਰਾ ਵੂਫਰਾਂ ਜ਼ਿਆਦਾ ਜਾਨ ਖਿੱਚਣੀ ਆ।
ਨਾ ਨਾ ਭਰਾਵਾ, ਇਹ ਤਾਂ ਮੈਂ ਤਾਂ ਸੱਚ ਕਮਲ ਭਾਜੀ ਜਿੰਨੇ ਵੀ ਹੋਰ ਵੀ ਬੰਦੇ ਆਉਂਦੇ ਨਾ ਟਰੈਕਟਰ ਵਾਲੇ, ਕਈ ਵਾਰ ਪੁੱਛ ਲੈਂਦਾ ਅਗਲਾ ਕਿ ਹਾਂ ਟਰੈਕਟਰ ਤੇ ਕੋਈ ਐਂਪ ਇਦਾਂ ਦਾ ਲਾਣਾ।
ਹਾਂ
ਮੈਂ ਆਪ ਹੈਰਾਨ ਆ, ਜਿੱਦਾਂ ਟਰੈਕਟਰ ਤਿਆਰ ਕਰਾ ਕੇ ਲੈ ਕੇ ਆਂਦਾ ਉਦਣ ਮੈਂ ਆਪ ਦੇਖਿਆ ਕਿ ਇੱਕ ਐਂਪ 6 ਵੂਫਰ ਚਲਾ ਰਿਹਾ ਇਹ।
ਬੜੀ ਹੈਰਾਨੀ ਵਾਲੀ ਗੱਲ ਆ ਯਾਰ। ਆਹ ਤਾਂ ਤੇਰੀ ਗੱਲ। ਆਹ ਪੱਖਾ ਚੱਲਦਾ ਇਹ ਇਹਦੇ ਕਰਕੇ ਹੀ ਹੋਊਗਾ ਸਾਰਾ ਦੇਣ ਵਾਸਤੇ।
ਚੱਲਦਾ ਭਾਜੀ ਇਹ ਪੱਖਾ ਚੱਲਦਾ। ਇਹ ਇਹਨਾਂ ਨੂੰ ਹਵਾ ਮਤਲਬ ਠੰਡਾ ਰੱਖਣਾ। ਹਾਂਜੀ
ਹਾਂ, ਪੱਖਾ ਵਧੀਆ ਤਾਂ ਹੀ ਲਾਇਆ ਫਿਰ ਉਹਨੇ ਵੱਡਾ ਪੱਖਾ, ਚੱਲ ਵੀ ਤਾਂ ਹੀ ਜਾਂਦਾ ਇੰਨਾ ਚਿਰ।
ਹਾਂਜੀ ਹਾਂ, ਨਾ ਹਵਾ ਕ੍ਰਾਸ ਹੋਈ ਜਾਂਦੀ ਨਾ ਵਿੱਚ ਤੇ ਅੰਦਰ, ਕੀ ਉਹ ਗਰਮ ਨਾ ਹੋਵੇ ਐਂਪ।
ਨਹੀਂ ਤੇ ਉਦਾਂ ਦਾ ਹੀਟ ਹੋ ਜਾਣੇ ਸੀਗੇ।
ਸਹੀ।
ਪੇਟੀ ਪੁੱਟੀ ਸੋਹਣੀ ਬਣਾਈ ਵੀਰ ਨੇ, ਬਹੁਤ ਸੋਹਣਾ ਟਰੈਕਟਰ।
ਬਾਕੀ ਹਲੇ ਤਾਂ ਤੁਹਾਨੂੰ ਇਦਾਂ ਤਾਂ ਲੱਗੀ ਜਾਂਦਾ ਕਿ ਮੀਂਹ ਮੂੰਹ ਪਿਆ।
ਲੱਭੜਿਆ ਲੁਬੜਿਆ ਆ ਜਾ ਕੇ ਅੱਗੇ ਤੇ ਹਾਂ, ਵੀਡੀਓ ਦੀ ਕਲੈਰਿਟੀ ਤੇ ਹਨੇਰੇ ਤੋਂ ਅਸੀਂ ਮਾਫੀ ਮੰਗਦੇ ਹਾਂ, ਗੱਲਾਂ ਹੋਰ ਵੀ ਬਹੁਤ ਸੀ।
ਹਾਂ, ਮੀਂਹ ਮੂੰਹ ਪੈਣੇ, ਮੀਂਹ ਮੂੰਹ ਪੈਣੇ ਕਰਕੇ ਲੱਗੀ ਜਾਂਦਾ।
ਵੀਰ ਨੇ ਬਹੁਤ ਕੁਛ ਲਵਾਇਆ ਟਰੈਕਟਰ ਨੂੰ, ਬਹੁਤ ਕੁਛ।
ਤਾਂ ਬਹੁਤ ਕੁਛ ਲਵਾਇਆ ਤਾ, ਹੁਣ ਤੁਹਾਨੂੰ ਪਤਾ ਹੀ ਹੈ ਜੀ, ਬਸ।
ਹਨੇਰੇ ਕਰਕੇ ਥੋੜ੍ਹਾ ਜਿਹਾ ਕੰਮ ਸਾਡਾ ਖਰਾਬ ਹੋ ਗਿਆ।
ਹਾਂਜੀ ਹਾਂ।
ਕੱਲੀਆਂ ਕੱਲੀਆਂ ਸਾਡੇ ਤੋਂ ਲਾਈਟਾਂ ਵੀ ਨਹੀਂ ਚੱਲਣੀਆਂ ਨਾ ਜਗਣੀਆਂ ਨੇ।
ਸਹੀ ਗੱਲ ਹੈ।
ਤੇ ਵੜੈਚ, ਵੜੈਚ ਹੀ ਆ ਨਾ ਵੀਰ?
ਵੜੈਚ ਆ ਜੀ, ਹਾਂਜੀ। ਆਪਣਾ ਨੰਬਰ ਵੀ ਟਰੈਕਟਰ ਦਾ VIP ਆ, PB 65 AG 3003।
ਤੇਰਾ ਭਲਾ ਹੋ ਜੇ ਜੀ।
ਆਪਣਾ ਨੰਬਰ ਵੀ VIP number ਲਿੱਤਾ ਤਾ।
ਇਹ ਕਹਿ ਕੇ ਲਿਆ ਸੀ ਸਪੈਸ਼ਲ?
ਇਹ ਕਹਿ ਕੇ ਲਿਆ ਤਾ ਕਿ ਉਹਨਾਂ ਨੂੰ ਕਹਿਤਾ ਕਿ ਜੇ ਨੰਬਰ ਲੈਣਾ ਤਾਂ ਅਸੀਂ PB 65, ਮਤਲਬ ਉਹ ਚਾਹੀਦਾ ਕਿ ਆਪਾਂ ਨੂੰ VIP number ਚਾਹੀਦਾ। ਚੱਲ ਜ਼ਿਲ੍ਹਾ ਤਾਂ ਸਾਡਾ ਮੋਹਾਲੀ ਪੈਂਦਾ, ਆਪਾਂ ਨੂੰ 65 ਨੰਬਰ ਹੀ ਮਿਲਦਾ।
PB 65 Mohali ਦਾ।
ਹਾਂਜੀ।
ਤਿੰਨ ਜ਼ੀਰੋਆਂ ਮਗਰ ਅੱਠ ਬੱਲੀਏ।
ਬਸ ਅੱਠ ਦੀ ਜਗ੍ਹਾ ਹੁਣ ਤਿੰਨ ਲੱਗ ਗਏ ਇਹਦੇ।
ਚਲੋ, ਆ ਜਾਓ ਮੇਰਾ ਵੀਰ ਸਾਰੇ। ਲਓ ਜੀ, ਵੜੈਚ ਸਾਹਿਬ ਦਾ ਟਰੈਕਟਰ ਤੁਸੀਂ ਵੇਖ ਲਿਆ, ਟਰੈਕਟਰ ਬਹੁਤ ਸੋਹਣਾ। ਮੈਂ ਵਾਰ-ਵਾਰ ਉਹੀ ਗੱਲ ਕਰਦਾ ਵੀ ਹਨੇਰੇ ਕਰਕੇ ਥੋੜ੍ਹੀ ਜਿਹੀ ਵੀਡੀਓ ਦੀ ਆਪਾਂ ਲੰਮੀ ਨਹੀਂ ਬਣਾਈ, ਨਾ ਹੀ ਕੱਲੀ ਕੱਲੇ ਡੀਪਲੀ ਗੱਲ 'ਚ ਗਏ। ਵੀਰਾਂ ਨੇ ਅਨੰਦਪੁਰ ਸਾਹਿਬ ਮੌਕੇ ਦੁਬਾਰਾ ਬਣਾਉਣਾ, ਉਦੋਂ ਆਪਾਂ ਤੁਹਾਨੂੰ ਚੰਗੀ ਤਰ੍ਹਾਂ ਕੜੇਲਾ ਕੱਢ ਦਾਂਗੇ, ਉਦੋਂ ਆਪਾਂ ਛੇਤੀ ਨਹੀਂ ਕਰਦੇ।
ਹਾਂਜੀ।
ਤੁਹਾਨੂੰ ਕੱਲੀ ਕੱਲੀ ਚੀਜ਼ ਦਿਖਾ ਦਾਂਗੇ। ਅੱਜ ਲਈ ਇੰਨਾ ਕੁ ਆ, ਗਲਤੀ ਸ਼ਲਤੀ ਦੀ ਮਾਫੀ ਆ। ਵੀਰ ਨੂੰ ਇਸ ਵੀਡੀਓ ਤੋਂ ਬਾਅਦ ਗਾਲਾਂ ਜ਼ਰੂਰ ਪੈਣੀਆਂ, ਤੁਸੀਂ ਧਿਆਨ ਰੱਖਿਆ ਜੇ।
ਚਲੋ ਕੋਈ ਨਾ।
ਤੇ ਵੱਧ ਘੱਟ ਸ਼ਬਦ ਲਈ ਮਾਫੀ ਆ। ਮਿਲਦੇ ਹਾਂ ਅਗਲੀ ਵੀਡੀਓ, ਸਾਰੇ ਵੀਰਾਂ ਨੂੰ ਸਤਿ ਸ੍ਰੀ ਅਕਾਲ।